ਅਸੀਂ ਇਸ ਵਕਤ ਪਾਤੜਾਂ ਸ਼ਹਿਰ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਕਿਸ ਤਰ੍ਹਾਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਮ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਹਰ ਇੱਕ ਨੇ ਜੋ ਵੀ ਸਮਾਨ ਲੱਦਿਆ ਹੋਇਆ ਹੈ, ਚਾਹੇ ਕੋਈ ਫਰੂਟ ਹੋਵੇ, ਚਾਹੇ ਕੋਈ ਸਬਜ਼ੀ ਹੋਵੇ, ਚਾਹੇ ਕੋਈ ਹੋਰ ਵਪਾਰੀਆਂ ਦਾ ਸਮਾਨ ਹੋਵੇ, ਉਹਨਾਂ ਦੀਆਂ ਬਹੁਤ ਵੱਡੀਆਂ ਲੰਮੀਆਂ ਕਤਾਰਾਂ ਪਾਤੜਾਂ ਸ਼ਹਿਰ ਦੇ ਵਿੱਚ ਘੱਟੋ ਘੱਟ ਦੋ ਤਿੰਨ ਕਿਲੋਮੀਟਰ ਤੱਕ ਲੱਗੀਆਂ ਹੋਈਆਂ ਨੇ। ਪਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਇਹ ਧਰਨਾ ਲੱਗਿਆ, ਰੋਡ ਜਾਮ ਕੀਤਾ ਹੋਇਆ ਹੈ ਪਾਤੜਾਂ ਸ਼ਹਿਰ ਦੇ ਅੰਦਰ, ਉਸ ਤੋਂ ਕੀ ਸਾਬਤ ਹੁੰਦਾ ਕਿ ਸ਼ਹਿਰ ਅੰਦਰ ਜਿਵੇਂ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਇੱਕ ਵੱਡਾ ਜ਼ਰੀਆ ਲੱਗਦਾ ਹੈ। ਪਰ ਲੋਕ ਪਰੇਸ਼ਾਨ ਕਿਉਂ ਹੁੰਦੇ ਆ? ਕਿਉਂਕਿ ਇਹਨਾਂ ਲੋਕਾਂ ਨੇ ਵੀ ਇਨਸਾਫ ਦੀ ਮੰਗ ਕੀਤੀ ਹੋਈ ਹੈ। ਜਿਹੜੇ ਕਿ ਧਰਨਾਕਾਰੀ ਨੇ, ਉਹ ਇਨਸਾਫ ਮੰਗ ਰਹੇ ਨੇ। ਜਿੱਥੇ ਦੋ ਵਿਅਕਤੀ ਇਸ ਤਰ੍ਹਾਂ ਭੇਟ ਚੜ੍ਹ ਗਿਆ, ਉਹ ਮੌਤ ਦੀ ਭੇਟ ਚੜ੍ਹ ਗਿਆ, ਕਿਉਂਕਿ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਜਰੀਆ ਦੇਖਣ ਨੂੰ ਮਿਲਿਆ ਹੈ ਕਿ ਜਿੱਥੇ ਉਹਨਾਂ ਨੇ ਇੱਕ ਇਨਸਾਫ ਦੀ ਗੁਹਾਰ ਵੀ ਲਾਈ ਹੈ ਕਿ ਇੱਕ ਵੀਡੀਓ ਜਾਰੀ ਕਰਕੇ, ਔਰ ਅਜੇ ਤੱਕ ਪੰਜਾਬ ਸਰਕਾਰ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਤਾਂ ਕਿ ਉਹ ਪਿੰਡ ਵਾਲੇ ਔਰ ਜਿਹੜੇ ਬਹੁਤ ਵੱਡਾ ਇਕੱਠ ਜਿਹੜਾ ਵੱਖ-ਵੱਖ ਜਥੇਬੰਦੀਆਂ ਵੀ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਵੱਲੋਂ ਇਹ ਧਰਨਾ ਲਾ ਕੇ ਧਰਨੇ ਦੇ ਵਿੱਚ ਬੈਠੇ ਹੋਏ ਨੇ। ਪਰ ਵਪਾਰੀ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਕੁੰਭਕਰਨੀ ਨੂੰ ਸੁੱਤੇ ਦਿਖਾਈ ਦੇ ਰਹੇ ਨੇ, ਕਿਉਂਕਿ ਪ੍ਰਸ਼ਾਸਨ ਕਦੋਂ ਜਾਗੇਗਾ, ਇਹ ਸਮਝਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਕਿਉਂਕਿ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਅੰਦਰ ਜਿਹੜਾ ਕਿ ਮਾਹੌਲ ਕੀ ਦਰਸਾਉਂਦਾ ਹੈ, ਕਿਸ ਤਰ੍ਹਾਂ ਧਰਨੇ ਲਾ ਕੇ ਲੋਕਾਂ ਨੂੰ ਇਨਸਾਫ ਲੈਣਾ ਪੈਂਦਾ ਹੈ। ਵੱਖ-ਵੱਖ ਜਥੇਬੰਦੀਆਂ ਇੱਥੇ ਧਰਨੇ ਦੇ ਵਿੱਚ ਬੈਠੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੂੰ ਇਨਸਾਫ ਮਿਲੇਗਾ ਜਾਂ ਇਹ ਧਰਨਾ ਇੱਥੋਂ ਕਿਵੇਂ ਚੁਕਾਇਆ ਜਾਊਗਾ। ਜਿਹੜੇ ਲੋਕ ਵੱਡੀਆਂ ਕਤਾਰਾਂ ਦੇ ਵਿੱਚ, ਜਿਹੜੇ ਵਪਾਰੀ ਲੋਕ ਲੋਕਾਂ ਦਾ ਸਮਾਨ ਲੈ ਕੇ ਆਉਂਦੇ ਆ ਟਰੱਕਾਂ ਵਾਲੇ, ਉਹ ਕਿਸ ਤਰ੍ਹਾਂ ਐਵੇਂ ਹੀ ਲੱਗੇ ਰਹਿਣਗੇ ਜਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਈ ਬਦਲਾਅ ਹੋਵੇਗਾ। ਢਿੱਲਾ ਰਵੱਈਆ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਕਿਉਂਕਿ ਜਿੱਥੇ ਦੋ ਭਰਾਵਾਂ ਦੀ ਮੌਤ ਹੋਈ ਆ, ਉੱਥੇ ਧਰਨਾ ਲਾਉਣ ਵਾਲਿਆਂ ਨੇ ਵੀ ਇਸ ਵਕਤ ਜਿਹੜਾ ਕਿ ਪ੍ਰਸ਼ਾਸਨਿਕ ਖਿਲਾਫ ਕਾਫੀ ਵੱਡਾ ਪ੍ਰਦਰਸ਼ਨ ਖੋਲ੍ਹਿਆ ਹੋਇਆ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਸ਼ਹਿਰ ਅੰਦਰ ਥਾਂ ਥਾਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਟਰੱਕਾਂ ਦੀਆਂ। ਕਦੋਂ ਖੁੱਲਣਗੀਆਂ, ਹੁਣ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਪ੍ਰਸ਼ਾਸਨਿਕ ਰਵੱਈਆ ਜਾਂ ਇਹਨਾਂ ਲੋਕਾਂ ਵੱਲੋਂ ਕਿਸ ਤਰ੍ਹਾਂ ਖੋਲ੍ਹਿਆ ਜਾਵੇਗਾ ਜਿਹੜੇ ਜਾਮ ਲੱਗੇ ਹੋਏ ਨੇ ਵੱਡੇ ਵੱਡੇ।
ਬਹੁਤ ਜ਼ਿਆਦਾ ਹੈਰਾਨ ਹੋਈ ਉਰੇ, ਕਿਉਂਕਿ ਆਉਣਾ ਜਾਣਾ ਬਹੁਤ ਔਖਾ ਹੈ, ਕਿਉਂਕਿ ਜਿਹੜਾ ਉਹ ਉੱਥੇ ਬਣਿਆ ਬਹੁਤ ਦੁੱਖ ਦਾ ਕਾਰਨ ਬਣਿਆ ਬਹੁਤ ਜ਼ਿਆਦਾ।
ਉਰੇ ਦਾ ਬੁਰਾ ਹਾਲ ਹੋ ਰਿਹਾ ਜੀ।
ਹੁਣ ਉਹਦਾ ਘਰ ਉੱਜੜ-
ਧਰਨਾ ਲੱਗਣ ਕਾਰਨ ਜੇਕਰ ਇਨਸਾਫ ਮਿਲ ਜੇ ਉਹਨਾਂ ਨੂੰ, ਉਹ ਧਰਨਾ ਚੱਕ
ਇਹਨਾਂ ਨੂੰ
ਇਨਸਾਫ
ਦੇਣ ਤਾਂ
ਇਨਸਾਫ ਇਨਸਾਫ ਦੇਣਾ ਚਾਹੀਦਾ ਹੈ ਪੂਰਾ, ਬਿਲਕੁਲ ਸੱਚਾਈ ਗੱਲ ਹੈ ਜੀ।
ਤਾਂ ਮਿਲਣਾ ਚਾਹੁੰਦਾ ਜੀ। ਸੱਚਾਈ ਗੱਲ ਹੈ, ਇਨਸਾਫ ਮਿਲੇ ਬਹੁਤ ਵਧੀਆ ਗੱਲ ਹੋਊਗੀ।
ਹਾਂ ਹਾਂ,
ਆਪਣਾ ਪ੍ਰਸ਼ਾਸਨ ਹੈ, ਉਹਨਾਂ ਕਰਕੇ ਸਭ ਕੁਝ ਹੋਇਆ। ਪ੍ਰਸ਼ਾਸਨ ਨੂੰ ਸੁਣਨਾ ਚਾਹੁੰਦਾ, ਕੁਲਵੰਤ ਬਾਜੀਗਰ ਨੂੰ ਗੱਲ ਨੂੰ ਸਮਝਣਾ ਚਾਹੁੰਦਾ। ਇਹ ਮਦਦ ਕਰੇ ਕੁਲਵੰਤ ਬਾਜੀਗਰ ਆਪਣੀ ਸਾਰੀ।
ਬਿਲਕੁਲ ਜੀ।
ਕੀ ਲੱਗਦਾ ਤੁਹਾਨੂੰ? ਇਹ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਇਹ ਸਵੇਰ ਤੋਂ ਲੱਗੀਆਂ ਹੋਈਆਂ, ਜਿਹੜੇ ਬਾਹਰੋਂ ਆਉਣ ਵਾਲੇ ਕਾਫੀ ਲੰਮ ਸਾਧਨਾਂ ਦੀਆਂ,
ਉਹ ਵੀ ਵਿਚਾਰੇ ਤੰਗ ਹੋ ਰਹੇ ਨੇ, ਜਿਹਨੇ ਐਮਰਜੈਂਸੀ ਜਾਣਾ ਹੈ, ਕਿਸੇ ਬੱਚਾ ਹੋਣਾ ਹੈ ਜਾਂ ਕਿਵੇਂ ਜਾਣਾ, ਉਹ ਗੇੜਾ ਦੇ ਕੇ ਫੇਰ ਆਉਂਦੇ ਨੇ ਵਿਚਾਰੇ, ਬਹੁਤ ਤੰਗ ਹੋ ਰਹੇ ਨੇ ਬਹੁਤ ਜ਼ਿਆਦਾ ਜੀ।
ਇੱਕ ਦੁਕਾਨ ਤੱਕ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਇਹ ਬੱਸਾਂ ਦੀਆਂ।
ਮੈਂ ਕਹਿੰਦਾ ਉੱਪਰੋਂ ਦੀ ਤਿੰਨ ਚਾਰ ਕਿਲੋਮੀਟਰ ਤੋਂ ਆਉਣਾ ਪੈਂਦਾ ਜੀ ਪੂਰਾ,
ਅੱਛਾ, ਹੁਣ ਇਹ ਜਿਹੜੇ ਲੱਗੇ ਆ ਟਰੱਕ, ਇਹ ਸਵੇਰ ਦੇ ਇੱਥੇ ਖੜੇ ਆ ਜਾਮ ਦੇ ਵਿੱਚ, ਇਹਨਾਂ ਦਾ ਕੀ ਲੱਗਦਾ ਤੁਹਾਨੂੰ?
ਤੇ ਇਹਨਾਂ ਦਾ ਵੀ ਬਹੁਤ ਔਖਾ ਵਿਚਾਰੇ ਨੇ, ਪਤਾ ਨੀ ਕਿੱਥੋਂ ਕਿੱਥੋਂ ਆਏ ਹੋਏ ਨੇ, ਬਹੁਤ ਜ਼ਿਆਦਾ ਔਖਾ ਇਹਨਾਂ ਦਾ ਵੀ ਵਿਚਾਰੇ। ਰਾਤ ਆ ਰਹੀ ਹੁਣ, ਰਾਤ ਨੂੰ ਮੱਛਰ ਵੀ ਖਾਣਗੇ ਇਹਨਾਂ ਵਿਚਾਰਿਆਂ ਨੂੰ, ਬੋਲ ਕਿੱਥੇ ਸੌਣਗੇ ਆ, ਪਤਾ ਨੀ ਕਿੱਥੋਂ ਆ ਰਹੀ ਨੇ ਗੱਡੀਆਂ ਇਹ।
ਕੀ ਲੱਗਦਾ ਤੁਹਾਨੂੰ, ਕੋਈ ਸਬਜ਼ੀ ਵਾਲੀਆਂ ਵੀ ਹੋ ਸਕਦੀਆਂ?
ਸਬਜ਼ੀ ਵਾਲੀ ਵੀ ਨੇ ਸਾਰੇ, ਆਪਣਾ ਜਿੰਨਾ ਵੀ ਮਤਲਬ ਵਪਾਰੀ ਸੌਦਾ ਜਿੰਨਾ ਸਾਰਾ, ਮਤਲਬ ਬਹੁਤ ਕੁਛ ਆ ਰਿਹਾ ਸਮਾਨ ਇਹਦੇ ਵਿੱਚ।
ਕੀ ਲੱਗਦਾ ਤੁਹਾਨੂੰ, ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ?
ਪ੍ਰਸ਼ਾਸਨ ਨੂੰ ਮਤਲਬ ਇਹ ਮਸਲਾ ਹੱਲ ਸੱਚਾਈ ਦਾ ਸੱਚਾਈ ਕਰਨੀ ਚਾਹੀਦੀ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ।
ਇੱਥੇ ਕਿ ਧਰਨਾ ਲੱਗਿਆ ਹੋਇਆ, ਅਸੀਂ ਗੱਲ ਕਰਦੇ ਹਾਂ ਇੱਥੇ ਕਿਸ ਤਰ੍ਹਾਂ ਦੇ ਇਹ ਧਰਨੇ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਗਿਆ ਹੈ, ਕਿਉਂਕਿ ਇੱਥੇ ਲਾਸ਼ਾਂ ਰੱਖ ਕੇ ਸੜਕ ਦੇ ਉੱਤੇ ਜਿਹੜੀਆਂ ਕਿ ਜਾਮ ਲਾਇਆ ਹੋਇਆ ਹੈ। ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਤੁਸੀਂ ਇਸ?
ਦੇਖੋ ਹਰਭਜਨ ਜੀ, ਬਹੁਤ ਹੀ ਬੜੀ ਮੰਦਭਾਗੀ ਘਟਨਾ ਹੈ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਇਹ ਹੈ ਕਿ ਇੱਕ ਲਖਵਿੰਦਰ ਜੀ ਅਤੇ ਇੱਕ ਹਰਪ੍ਰੀਤ ਜੀ, ਜੋ ਕਿ ਟਰੱਕ ਡਰਾਈਵਰ ਅਤੇ ਕੰਡਕਟਰ ਸੀਗੇ, ਗਰੀਬ ਪਰਿਵਾਰ ਦੇ ਵਿੱਚੋਂ ਸੀ, ਪਿੰਡ ਨਿਆਲ ਦੇ ਵਿੱਚ ਸੀਗੇ ਔਰ ਇੱਥੇ ਲੁਧਿਆਣੇ ਕੋਲ ਆ ਕੇ ਬੜੀ ਘਟਨਾ ਵਾਪਰ ਗਈ ਕਿ ਉਹਨਾਂ ਦੇ ਪੈਸੇ ਸੀ ਜਿਹੜੇ ਉਹ ਨਿਕਲ ਗਏ। ਉਹਨਾਂ ਨੇ ਮਾਲਕ ਨੂੰ ਕਿਹਾ, ਜਿਹੜਾ ਮਾਲਕ ਸੀ ਟਰੱਕ ਦਾ, ਉਹ ਪੁਲਿਸ ਪੁਲਿਸ ਮੁਲਾਜ਼ਮ ਹੈ, ਕਿ ਸਾਡੇ ਨਾਲ ਇਹ ਘਟਨਾ ਵਾਪਰ ਗਈ ਹੈ ਅਤੇ ਇੱਦਾਂ ਕਰਕੇ ਅਣਹੋਣੀ ਹੋ ਗਈ ਹੈ। ਅਤੇ ਜਦੋਂ ਉਹ ਟਰੱਕ ਲੈ ਕੇ ਪਾਤੜਾਂ ਵਿਖੇ ਆਏ ਤਾਂ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਬਹੁਤ ਭੈੜੇ ਤਸ਼ੱਦਦ ਦੇ ਨਾਲ ਕੁੱਟਿਆ ਔਰ ਕੁੱਟ ਕੇ ਉਹਨਾਂ 'ਤੇ ਤਸ਼ੱਦਦ ਕੀਤਾ। ਤਸ਼ੱਦਦ ਕਰਕੇ ਉਹਨਾਂ ਨੂੰ ਪਹਿਲਾਂ ਪੁਲਿਸ ਦੇ ਕਿਤੇ ਬਾਹਰ, ਐਸ ਐਚ ਓ ਤਾਂ ਕਹਿੰਦਾ ਕਿ ਸਾਨੂੰ ਪਤਾ ਨਹੀਂ ਇਸ ਗੱਲ ਦਾ, ਜਦੋਂ ਬਾਹਰ ਲਿਜਾ ਕੇ ਉਹਨਾਂ ਨੂੰ ਕੁੱਟਿਆ ਗਿਆ, ਕੋਈ ਇੱਥੇ ਵਰਕਸ਼ਾਪ ਆ, ਕੋਈ ਪਾਲ ਮੋਟਰ ਜਾ ਗਈ, ਉੱਥੇ ਜਾ ਕੇ ਅਣਤ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਕੁੱਟਿਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ ਅਤੇ ਮਰਨ ਲਈ ਮਜਬੂਰ ਕੀਤਾ ਗਿਆ। ਗਰੀਬ ਪਰਿਵਾਰ ਦੇ ਬੱਚੇ ਸੀਗੇ, ਵਾਰ-ਵਾਰ ਇਹੀ ਗੱਲ ਕਹਿੰਦੇ ਰਹੇ ਕਿ ਯਾਰ ਅਸੀਂ ਤੁਹਾਡੇ ਨਾਲ ਨੌਕਰੀ ਕਰ ਲਾਂਗੇ, ਤੁਹਾਨੂੰ ਪੰਜ ਪੰਜ ਹਜ਼ਾਰ ਰੁਪਇਆ ਕਰਕੇ ਦੇ ਦਾਂਗੇ, ਸਾਨੂੰ ਗੱਡੀ 'ਤੇ ਰੱਖ ਲਓ, ਪਰ ਉਹਨਾਂ ਦੀ ਇੱਕ ਵੀ ਮੰਨੀ ਨਹੀਂ ਗਈ। ਆਖਰ ਦੀ ਵਾਰ ਇੰਨਾ ਉਹਨਾਂ ਨੇ ਬੇਕਦਰ ਬੇਇੱਜ਼ਤ ਕਰਤਾ ਉਹਨਾਂ ਨੂੰ, ਪਤਾ ਨਹੀਂ ਉਹ ਮੈਡੀਕਲ ਰਿਪੋਰਟਾਂ ਦੱਸਣਗੀਆਂ ਕਿ ਕੀ ਕੀ ਹੋਇਆ ਉਹਨਾਂ ਦੇ ਨਾਲ। ਆਖਰ ਦੀ ਵਾਰ ਉਹਨਾਂ ਨੇ ਆ ਕੇ ਕੀ ਕੀਤਾ, ਇੰਨੀ ਗਰੀਬੀ ਦੇ ਬਾਵਜੂਦ ਆ ਕੇ ਉਹਨਾਂ ਨੇ ਇੱਕ ਵੀਡੀਓ ਸੀ ਉਹ ਵਾਇਰਲ ਵੀ ਕੀਤੀ ਹੈ ਕਿ ਸਾਨੂੰ ਉਹਨਾਂ ਨੇ ਇੰਨਾ ਕੁੱਟਿਆ, ਬੁਰਾ ਹਾਲ ਕਰ ਦਿੱਤਾ, ਸਾਡੇ 'ਤੇ ਝੂਠੇ ਇਲਜ਼ਾਮ ਲਾਏ ਆ ਕਿ ਤੁਸੀਂ ਪੈਸਾ ਜਿਹੜਾ ਉਹ ਚੋਰੀ ਕੀਤਾ ਔਰ ਸਾਡੀ ਵੈਰੀਫਾਈ ਕੀਤੀ ਜਾਵੇ ਕਿ ਅਸੀਂ ਬਿਲਕੁਲ ਚੋਰੀ ਨਹੀਂ ਕੀਤਾ, ਇਮਾਨਦਾਰ ਬੰਦੇ ਹਾਂ। ਜੇ ਅਸੀਂ ਇੱਦਾਂ ਦੇ ਬੰਦੇ ਹੁੰਦੇ ਤਾਂ ਹੋ ਸਕਦਾ ਅਸੀਂ ਇਹ ਨਾ ਕਦਮ ਚੱਕਦੇ। ਔਰ ਵੀਡੀਓ ਨੂੰ ਵਾਇਰਲ ਕਰਕੇ ਉਹ ਬੜੀ ਅਣ ਬੜੀ ਦਰਦ ਭਰੀ ਉਹਨਾਂ ਦੀ ਕਹਾਣੀ ਆ, ਸੁਣੀ ਨਹੀਂ ਜਾਂਦੀ ਹੈਗੀ। ਉਹਨਾਂ ਨੇ ਸਲਫਾਸ ਖਾ ਲਿਆ ਹੈਗਾ। ਮੈਂ ਤਾਂ ਇੱਕੋ ਗੱਲ ਇਹੀ ਕਹੂੰਗਾ ਕਿ ਉਹਨਾਂ ਦਾ ਜਿਹੜਾ ਉਹ ਕਤਲ ਹੋਇਆ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ, ਇਕੱਲਾ ਉਹ ਪੁਲਿਸ ਮੁਲਾਜ਼ਮ ਨਹੀਂ ਦੋਸ਼ੀ ਹੈਗਾ, ਜਿੱਥੇ ਵਰਕਸ਼ਾਪ ਦੇ ਵਿੱਚ ਹੋਇਆਗਾ ਔਰ ਜਿਹੜੇ ਜਿਹੜੇ ਉਹਨੂੰ ਦੇਖ ਰਹੇ ਸੀਗੇ ਉਹਨਾਂ ਦਾ ਛਡਾਣ ਦਾ ਹੱਕ ਬਣਦਾ ਸੀ, ਉਹਨਾਂ ਦਾ ਗਵਾਹ ਬਣਨ ਦਾ ਹੱਕ ਬਣਦਾ ਸੀਗਾ, ਪੁਲਿਸ ਕੋਲ ਕੰਪਲੇਂਟ ਕਰਨ ਦਾ ਹੱਕ ਬਣਦਾ ਸੀਗਾ, ਉਹਨਾਂ ਨੇ ਉਹ ਇੱਦਾਂ ਨਹੀਂ ਕੀਤਾ ਹੈਗਾ। ਜਿੰਨੇ ਦੋਸ਼ੀਆਂ ਨੇ ਗਿਆ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਪੁਲਿਸ ਨੇ ਅਜੇ ਤੱਕ ਨਹੀਂ ਕੀਤੀ ਗਈ ਆ। ਦੋਨਾਂ ਪਰ ਬੰਦਿਆਂ ਦੀਆਂ ਡੈੱਡ ਬੋਡੀਆਂ ਨੇ ਜਿਹੜੀਆਂ ਉਹ ਸਾਹਮਣੇ ਅੱਜ ਤਿੰਨ ਦਿਨ ਹੋ ਗਏ, ਅਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈਗੀ। ਪਰਿਵਾਰ ਨੂੰ, ਇਲਾਕੇ ਨੂੰ, ਸਾਰੀਆਂ ਜਥੇਬੰਦੀਆਂ ਨੂੰ ਮਿਲ ਕੇ ਡੈੱਡ ਬੋਡੀ ਸੜਕਾਂ 'ਤੇ ਲੈ ਕੇ ਆਉਣੀ ਪਈ ਹੈ ਅਤੇ ਅਜੇ ਤੱਕ ਪ੍ਰਸ਼ਾਸਨ ਸੁੱਤਾ ਪਿਆ। ਅਤੇ ਜੇ
ਕੀ ਕੀ ਲੱਗਦਾ ਪੰਜਾਬ ਅੰਦਰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਇਨਸਾਫ ਲੈਣ ਵਾਸਤੇ ਲੋਕਾਂ ਨੂੰ ਧਰਨੇ ਦਿੱਤਾ?
ਦੇਖੋ ਜੀ, ਮੈਂ ਕਹਿੰਦਾ ਵੱਡੀਆਂ ਵੱਡੀਆਂ ਕਿਤੇ ਡਕੈਤੀਆਂ ਹੋ ਰਹੀਆਂ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਤੇ ਕਤਲ ਹੋ ਰਹੇ ਨੇ, ਕਦੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਛੋਟੇ ਛੋਟੇ ਇਨਸਾਫ ਲੈਣ ਲਈ, ਔਰ ਕਾਤਲਾਂ ਦੇ ਵੱਡੇ ਵੱਡੇ ਇਨਸਾਫ ਲੈਣ ਲਈ ਲੋਕਾਂ ਨੂੰ ਡੈੱਡ ਬੋਡੀਆਂ ਤੱਕ ਸੜਕਾਂ 'ਤੇ ਰੱਖਣਾ ਪੈ ਰਿਹਾ। ਪੰਜਾਬ ਸਰਕਾਰ ਦਾ ਜਲੂਸ ਨਿਕਲਿਆ ਪਿਆ ਹੈਗਾ, ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈ।
ਜਦੋਂ ਬੰਦੇ ਨੂੰ ਕਤਲ ਕਰਤਾ, ਉਸ ਦਾ ਇਨਸਾਫ ਲੈਣ ਲਈ ਲੋਕਾਂ ਨੂੰ ਸੜਕਾਂ ਦੇ ਧਰਨੇ ਲਾਣੇ ਪੈ ਰਹੇ ਨੇਗੇ, ਵਗਦੇ ਮੀਂਹ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਲੋਕ ਕਰਨ ਕੀ ਹੋਰ?
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਸਰਕਾਰਾਂ ਦੇ ਮੈਟਰ ਹੈ, ਕਿਉਂ ਨਹੀਂ ਸੁਣਵਾਈ ਕਿਉਂ ਨਹੀਂ ਹੁੰਦੀ ਲੋਕਾਂ ਦੀ? ਆਮ ਜਨਤਾ ਦਾ ਕੀ ਹਾਲ ਹੋਊ ਜਿਹੜੇ ਧਰਨੇ ਨਹੀਂ ਲਾਉਂਦੇ?
ਦੇਖੋ ਜੀ, ਮੈਂ ਇੱਕੋ ਗੱਲ ਕਰਦਾ, ਇਹ ਇਹ ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਚੱਲਦੀਆਂ ਨੇਗੀਆਂ। ਜਨਤਾ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਜਨਤਾ ਦੇ ਨਾਲ ਇਨਸਾਫ ਨਹੀਂ ਕਰਦੀਆਂ, ਤਾਂ ਲੋਕ ਪਤਾ ਨਹੀਂ ਕਿਸ ਵਿਖਾਵੇ ਦੇ ਵਿੱਚ ਆ ਕੇ ਐਤਕੀ ਵੋਟ ਪਾ ਗਏ ਤੇ ਅਗਲੀ ਵਾਰ ਤਾਂ ਇੰਨੇ ਲੋਕ ਦੁਖੀ ਹੋ ਗਏ ਕਿ ਇਹਨਾਂ ਤੋਂ ਇਹਨਾਂ ਸਰਕਾਰਾਂ ਨੂੰ ਮੂੰਹ ਨਹੀਂ ਲਾਉਣਗੇ। ਔਰ ਲੋਕਾਂ ਨੂੰ ਲਾਮਬੰਦ ਹੋ ਕੇ ਇਹੋ ਜਿਹੇ ਸਰਕਾਰੀ ਅਫਸਰਾਂ ਦਾ ਔਰ ਸਰਕਾਰ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਨਾ ਚਾਹੀਦਾ ਹੈ ਤੇ ਜਦੋਂ ਤੱਕ ਲੋਕ ਲਾਮਬੰਦ ਨਹੀਂ ਹੁੰਦੇ, ਉਸ ਟਾਈਮ ਇੱਥੋਂ ਤੋਂ ਉਮੀਦ ਦੀ ਕੋਈ ਇਹਨਾਂ ਤੋਂ ਇਨਸਾਫ ਦੀ ਉਮੀਦ ਨਹੀਂ ਰੱਖੀ ਜਾ ਸਕਦੀ।
ਸਨ ਜਿਹੜੇ ਕਿ ਇੱਥੇ ਧਰਨਾਕਾਰੀ ਅੱਜ ਇੱਥੇ ਧਰਨਾ ਲਾਇਆ ਹੋਇਆ ਹੈ। ਕਾਫੀ ਜ਼ਿਆਦੀਆਂ ਕਿਸਾਨ ਜਥੇਬੰਦੀਆਂ ਵੀ ਜੁੜੀਆਂ ਹੋਈਆਂ ਇੱਥੇ ਨਾਲ ਔਰ ਜਿਹੜਾ ਇਨਸਾਫ ਲੈਣ ਦੀ ਮੰਗ ਕਰ ਰਹੀਆਂ ਨੇ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਇੱਥੇ ਧਰਨਾ ਲੱਗਾ ਹੋਇਆ ਹੈ, ਕਿਉਂਕਿ ਇਨਸਾਫ ਲੈਣ ਵਾਸਤੇ ਕਈ ਕਿਸ ਤਰ੍ਹਾਂ ਸੰਘਰਸ਼ ਅ, ਕਰਨੇ ਪੈਂਦੇ ਆ ਔਰ ਕਈ ਇਹਦੇ ਵਿੱਚ ਜਥੇਬੰਦੀਆਂ ਅੱਜ ਨਾਲ ਜੁੜੀਆਂ ਹੋਈਆਂ ਨੇ। ਲਾਸ਼ ਰੱਖ ਕੇ ਇੱਥੇ ਸੜਕ ਦੇ ਉੱਤੇ ਜਿਹੜੀ ਕਿ ਧਰਨਾ ਲਾਇਆ ਹੋਇਆ ਹੈ ਔਰ ਪ੍ਰਸ਼ਾਸਨ ਤੋਂ ਜਿਹੜੇ ਕਿ ਦੋਸ਼ੀਆਂ ਨੂੰ ਫੜਨ ਦੀ ਮੰਗ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਹ ਸਰ।